ਪੰਦਰਾਂ ਸਾਲ?
ਹਾਂਜੀ।
ਬਹੁਤ ਯਾਰ, ਫਿਰ ਉਮਰ ਕਿੰਨੀ ਹੈ ਬਾਈ ਤੁਹਾਡੀ?
ਇੱਕੀ ਸਾਲ ਬਈ।
ਅੱਛਾ, ਛੋਟੇ ਹੁੰਦੇ ਲੱਗ ਗਏ ਵੀ ਫੜਨ?
ਹਾਂਜੀ, ਮੈਂ ਜਦੋਂ ਸਕੂਲ ਜਾਂਦਾ ਸੀ ਉਦੋਂ ਤੋਂ ਮੈਂ ਫੜਦਾ ਬਈ ਮੱਛੀਆਂ। ਮੈਂ ਦੂਜੀ ਜਮਾਤ 'ਤੇ ਹੈਗਾ ਸੀਗਾ ਜਦੋਂ ਮੈਂ ਮੱਛੀਆਂ ਫੜਨ ਦਾ ਤਰੀਕਾ ਸਿੱਖਿਆ।
ਠੀਕ ਹੈ। ਠੀਕ ਹੈ।
ਹਾਂ, ਹਾਂਜੀ, ਜਦੋਂ ਮੈਂ ਮੱਛੀਆਂ ਫੜਨ ਦਾ ਆਉਂਦਾ ਪਿਆ।
ਅੱਛਾ, ਦੂਜੀ ਜਮਾਤ ਸੀਗਾ? ਤੇ ਲਾ ਰਹੇ ਹੋ, ਇਹਦੇ ਬਾਰੇ ਦੱਸੋ ਜੇ ਕੀ ਇਹ ਕੁੰਡੀ ਨਾਲ ਲਾਉਣਾ?
ਆ ਵੀਰ ਜੀ, ਆਟਾ ਹੈਲਦੀ ਪਾਇਆ ਹੋਇਆ ਤੇ ਆ ਕੁੰਡੀ ਤੇ ਨਾਟ ਬੰਨਿਆ, ਆ ਸਪੈਸ਼ਲ ਧਾਗਾ ਆਉਂਦਾ ਮੱਛੀਆਂ ਵਾਸਤੇ।
ਠੀਕ। ਠੀਕ ਹੈ।
ਹਾਂਜੀ।
ਇਹ ਬਈ ਨਟ ਦਾ ਕੀ ਫਾਇਦਾ?
ਨੈਟ ਦੇ ਜੀ ਵਜ਼ਨ ਰੱਖਦਾ, ਥੱਲੇ ਪਤਾ ਲਾਉਂਦਾ, ਥੱਲੇ ਬਹਿ ਜਾਂਦੀ ਏ ਪਾਣੀ ਦੇ ਰੋਡ ਦੇ ਵਿੱਚ।
ਠੀਕ ਹੈ। ਠੀਕ ਹੈ। ਓਕੇ।
ਉੱਥੇ ਟੇਕ ਕੇ ਬਹਿ ਜਾਂਦੀ ਤੇ ਮੱਛੀਆਂ ਆਉਂਦੀਆਂ ਤੇ ਆਪੇ ਵਜ਼ਨ ਪਾ ਦਿੰਦੀ ਜੀ।
ਠੀਕ ਹੈ ਬਈ, ਤੇ ਆਹ ਜਿਹੜੀ ਕੁੰਡੀ ਆ ਬਈ ਫਿਰ ਇਹ ਪੱਕੀ ਬਣਾਈ ਹੈ?
ਹਾਂਜੀ, ਉਹ ਪੱਕੀ ਆਉਂਦੀ, ਗੁਰੂ ਸਾਹਿਬ ਮਿਲਦੀ ਏ।
ਅੱਛਾ।
ਪੰਜ ਦਸ ਰੁਪਏ ਦੀ ਮਿਲਦੀ। ਮੈਂ ਤਿੰਨ ਵਜੇ ਜਾਂਦਾ ਘਰੇ, ਨਾਲ ਹਜ਼ਾਰ ਰੁਪਇਆ ਪਾ ਜਾਂਦਾ।
ਹੂੰ।
ਇੱਥੋਂ ਹਜ਼ਾਰ ਰੁਪਇਆ ਪੈ ਜਾਂਦਾ, ਉੱਥੇ ਮੈਂ ਸਾਰੀ ਦਿਹਾੜੀ ਕਿਉਂ ਗੁਲਾਮੀ ਕਰਾਂਗਾ ਮੈਂ?
ਨਾਲੇ ਗੁਲਾਮੀ ਅਗਲਾ ਖੂਬ ਇੱਧਰ ਆ।
ਨਾਲੇ ਤੋਂ ਗਾਲਾਂ ਮਿਲਦੀਆਂ ਬਈ, ਜਿਹੜੀ ਗੱਲ ਏ, ਕੁਝ ਵੀ ਨਾ ਹੋ ਗਿਆ ਖਰਾਬ ਖਰੂਬ ਜਾਂ ਮਸਾਲਾ ਖਰਾਬ ਬਣ ਗਿਆ, ਕੁਝ ਵੀ ਗਿੱਲਾ ਹੋ ਗਿਆ, ਗਾਲਾਂ ਸੁਣਨੀਆਂ ਪੈਣੀਆਂ ਉੱਥੋਂ।
ਹੂੰ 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 ਹੂੰ
ਇਹ ਬਈ ਚੰਗਾ ਆਪਦਾ ਕੰਮ ਕਰਨੇ ਇੱਥੇ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਆਪਾਂ ਸੜਕ ਤੋਂ ਲੰਘ ਰਹੇ ਸੀਗੇ ਤੇ ਰਸਤੇ ਦੇ ਵਿੱਚ ਨਹਿਰ ਆ ਗਈ। ਨਹਿਰ ਦੇ ਉੱਤੇ ਕੁਝ ਕੁ ਭਰਾ ਜਿਹੜੇ ਆ ਮੱਛੀਆਂ ਫੜ ਰਹੇ ਸੀਗੇ। ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਕਿੰਨੀਆਂ ਕੁ ਮੱਛੀਆਂ ਫੜ ਲੈਂਦੇ ਹੋ ਤੁਸੀਂ ਤੇ ਕਿੰਨੀ ਕੁ ਤੁਹਾਨੂੰ ਕਮਾਈ ਹੋ ਜਾਂਦੀ ਹੈ, ਤੇ ਫੜਨ ਦਾ ਤਰੀਕਾ ਜਿਹੜਾ ਵੀ ਕੀ ਤੁਸੀਂ ਅੱਗੇ ਲਾਉਣੇ ਆ ਕੁੰਡੀ ਦੇ, ਤੇ ਕੀ ਇਹ ਗਾਂਹ ਸੇਲ ਤੁਸੀਂ ਕਿੱਥੇ ਕਰਦੇ ਹੋ ਜਾਂ ਆਪ ਹੀ ਖਾਂਦੇ ਹੋ, ਸਾਰੀ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨਾਲ ਜੁੜੇ ਰਹੋ। ਵੀਡੀਓ ਕਿਵੇਂ ਲੱਗੀ ਕਮੈਂਟ ਦੇ ਵਿੱਚ ਜਰੂਰ ਦੱਸੋ ਜੀ। ਹਾਂਜੀ ਬਾਈ, ਕੀ ਹਾਲ ਆ ਜੀ?
ਵਧੀਆ ਵੀਰ ਮੇਰੇ।
ਹੋਰ ਬਾਈ ਠੀਕ ਠਾਕ?
ਠੀਕ ਠਾਕ।
ਇਹ ਬਾਈ ਫਿਰ ਮੱਛੀਆਂ ਫੜਦੇ ਨੂੰ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ?
ਮੈਨੂੰ ਬਈ ਪੰਦਰਾਂ ਸਾਲ ਹੋ ਚੱਲੇ ਨੇ।
ਪੰਦਰਾਂ ਸਾਲ?
ਹਾਂਜੀ।
ਬਹੁਤ ਯਾਰ, ਫਿਰ ਉਮਰ ਕਿੰਨੀ ਹੈ ਬਾਈ ਤੁਹਾਡੀ?
ਇੱਕੀ ਸਾਲ ਬਈ।
ਅੱਛਾ, ਛੋਟੇ ਹੁੰਦੇ ਲੱਗ ਗਏ ਵੀ ਫੜਨ?
ਹਾਂਜੀ, ਮੈਂ ਜਦੋਂ ਸਕੂਲ ਜਾਂਦਾ ਸੀ ਉਦੋਂ ਤੋਂ ਮੈਂ ਫੜਦਾ ਬਈ ਮੱਛੀਆਂ। ਮੈਂ ਦੂਜੀ ਜਮਾਤ 'ਤੇ ਹੈਗਾ ਸੀਗਾ ਜਦੋਂ ਮੈਂ ਮੱਛੀਆਂ ਫੜਨ ਦਾ ਤਰੀਕਾ ਸਿੱਖਿਆ।
ਠੀਕ ਹੈ। ਠੀਕ ਹੈ।
ਹਾਂ, ਹਾਂਜੀ, ਜਦੋਂ ਮੈਂ ਮੱਛੀਆਂ ਫੜਨ ਦਾ ਆਉਂਦਾ ਪਿਆ।
ਅੱਛਾ, ਦੂਜੀ ਜਮਾਤ ਸੀਗਾ? ਤੇ ਠੀਕ ਹੈ, ਤੇ ਤੁਹਾਨੂੰ ਬਈ ਇਹ ਮੱਛੀਆਂ ਫੜਨ ਦਾ ਬਈ ਕਿਵੇਂ ਪਿਆ, ਇੱਧਰਲੇ ਪਾਸੇ ਕਿਵੇਂ ਆਏ ਤੁਸੀਂ?
ਬਈ ਮੈਂ ਹੈਗਾ ਬਿਹਾਰ ਦਾ, ਮੇਰਾ ਜ਼ਿਲ੍ਹਾ ਕਟਿਹਾਰ ਹੈ, ਮੈਂ ਘਰ ਬੰਗਮਾਰਾ, ਮੈਂ ਇੱਥੇ ਨਾਨੀ ਹਰਾਂ ਕੋਲੇ ਰਹਿੰਦਾ ਆਪਦੇ ਘਰ 'ਚ।
ਠੀਕ ਹੈ। ਠੀਕ ਹੈ।
ਨਾਨੀ ਮੇਰੀ ਇੱਥੇ ਦੀ ਏ।
ਠੀਕ ਹੈ।
ਨਾਨੀ ਇੱਥੇ ਰਹਿੰਦੀ ਸੀ ਪਹਿਲਾਂ ਦੀ।
ਠੀਕ ਹੈ।
ਇੱਥੇ ਮੈਂ ਹੁਣ ਰਹਿੰਦਾ ਤਾਂ ਮੈਨੂੰ ਵੱਲ ਆਇਆ, ਸਕੂਲੇ ਲੱਗਾ ਸੀਗਾ, ਇੱਥੇ ਬੰਦੇ ਆਏ ਸੀਗੇ ਦੋ ਕੁ, ਉਹਨਾਂ ਨੇ ਮੈਨੂੰ ਵੱਲ ਸਿਖਾਇਆ।
ਠੀਕ ਹੈ। ਠੀਕ ਹੈ।
ਨਹੀਂ ਤਾਂ ਮੈਂ ਨਹਿਰ 'ਤੇ ਭਕਾਈ ਕਰਦਾ ਸੀਗਾ।
ਠੀਕ ਹੈ।
ਮੱਛੀਆਂ ਫੜਦੇ ਬਈ ਆਟੇ ਨਾਲ, ਆਪਣੀ ਕਮਾਈ ਹਜ਼ਾਰ ਰੁਪਇਆ ਡੇਲੀ ਹੁੰਦੀ ਸੀ।
ਠੀਕ ਹੈ। ਠੀਕ ਹੈ।
ਹਾਂਜੀ।
ਲਓ ਬਈ ਦੋਸਤੋ, ਬਾਈ ਦੋ ਤਿੰਨ ਸਾਲ ਤੋਂ ਮੱਛੀਆਂ ਫੜਨ ਲੱਗ ਗਿਆ ਸੀਗਾ ਤੇ ਹੁਣ ਤੱਕ ਇਹਨਾਂ ਦਾ ਤਜਰਬਾ ਫੁੱਲ ਬਣ ਚੁੱਕਿਆ। ਬਾਈ ਦਾ ਕਹਿਣਾ ਹੈ ਕਿ ਜਿਹੜੀ ਮੇਰੀ ਇਨਕਮ ਹੈ, ਇਨਕਮ ਵੀ ਹੋ ਹੀ ਜਾਂਦੀ ਹੈ ਹਜ਼ਾਰ ਕੁ ਰੁਪਈਆ ਤੇ ਮਿਹਨਤ ਵੀ ਬਹੁਤ ਆ। ਬਾਈ, ਆ ਜਿਹੜਾ ਤੁਸੀਂ ਲਾ ਰਹੇ ਹੋ, ਇਹਦੇ ਬਾਰੇ ਦੱਸੋ ਜੇ, ਕੀ ਕੁੰਡੀ ਨਾਲ ਲਾਉਣਾ?
ਹਾਂਜੀ। ਆ ਵੀਰ ਜੀ ਆਟਾ ਹਲਦੀ ਪਾਇਆ ਹੋਇਆ ਤੇ ਆ ਕੁੰਡੀ ਤੇ ਨਾਟ ਬੰਨਿਆ, ਆ ਸਪੈਸ਼ਲ ਧਾਗਾ ਆਂਦਾ ਮੱਛੀਆਂ ਵਾਸਤੇ।
ਠੀਕ ਠੀਕ ਹੈ। ਇਹ ਬਈ ਨਟ ਦਾ ਕੀ ਫਾਇਦਾ?
ਹਾਂਜੀ। ਨਹਿਰ ਦੇ ਜੀ ਵਜ਼ਨ ਰੱਖਦਾ, ਥੱਲੇ ਪਤਾ ਲਾਉਂਦਾ, ਥੱਲੇ ਬਹਿ ਜਾਂਦੀ ਏ ਪਾਣੀ ਦੇ ਰੋਡ ਦੇ ਵਿੱਚ, ਉੱਥੇ ਟੇਕ ਕੇ ਬਹਿ ਜਾਂਦੀ ਤੇ ਮੱਛੀਆਂ ਆਉਂਦੀਆਂ ਤੇ ਆਪੇ ਵਜ਼ਨ ਪਾ ਦਿੰਦੀ ਜੀ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ ਬਈ। ਤੇ ਆ ਜਿਹੜੀ ਕੁੰਡੀ ਆ ਬਈ, ਫਿਰ ਇਹ ਪੱਕੀ ਬਣਾਈ ਹੈ?
ਹਾਂਜੀ, ਉਹ ਪੱਕੀ ਆਉਂਦੀ, ਗੁਰੂ ਸਾਹਿਬ ਮਿਲਦੀ ਏ, ਪੰਜ ਦਸ ਰੁਪਏ ਦੀ ਮਿਲਦੀ ਏ,
ਅੱਛਾ, ਇਹ ਸਪੈਸ਼ਲ ਮੱਛੀ ਵਾਲੀ ਮਿਲਦੀ ਹੈ।
ਹਾਂਜੀ, ਖਾਸ ਕਰਕੇ ਮੁਕਤਸਰੋਂ ਵੀ ਮਿਲਦੀ ਆ, ਸ਼ਹਿਰੋਂ ਵੀ ਮਿਲਦੀਆਂ ਨੇ, ਸਾਰੇ ਥਾਂ ਤੋਂ ਮਿਲ ਜਾਣੀਆਂ।
ਠੀਕ ਹੈ, ਠੀਕ ਹੈ ਬਈ, ਠੀਕ ਹੈ ਬਈ। ਤੇ ਬਈ ਫਿਰ ਤੁਸੀਂ ਡੇਲੀ ਆਉਣੇ ਉੱਥੇ?
ਹਾਂਜੀ, ਵੀਰ ਮੰਗਲ ਛੱਡ ਕੇ ਆਈਦਾ ਵੀ, ਮੰਗਲਵਾਰ ਤੇ ਸ਼ਨੀਵਾਰ ਬਸ, ਬਾਕੀ ਸਾਰੇ।
ਅੱਛਾ, ਇੱਕ ਵੀਰਵਾਰ ਤੇ ਇੱਕ ਮੰਗਲਵਾਰ ਨਹੀਂ ਆਉਂਦੇਗੇ, ਇੱਕ ਸ਼ਨੀਵਾਰ।
ਹਾਂਜੀ
ਤੇ ਬਈ ਫਿਰ ਹੁਣ ਯਾਰ ਇੰਨੀ ਗਰਮੀ ਹੈ ਬਈ, ਤੁਸੀਂ ਦੁਪਹਿਰੇ ਇੱਥੇ ਬੈਠੇ ਹੋ ਯਾਰ, ਕਿਹਨੇ ਸਾਰਾ ਦਿਨ ਆਈਂ ਕੱਢ ਦਿੰਦੇ ਹੋ?
ਹਾਂਜੀ ਹਾਂਜੀ, ਸਾਰਾ ਦਿਨ ਇੰਝ ਹੀ ਕੱਢੀ ਦਾ।
ਆਪਦਾ ਰੋਟੀ ਪਾਣੀ ਲੈ ਆਉਂਦੇ ਹੋ?
ਨਹੀਂ, ਆਪਦਾ ਰੋਟੀ ਪਾਣੀ ਨਹੀਂ ਲਿਆ, ਜੋ ਸ਼ਾਮ ਹੋ ਗਿਆ ਉਹਦੇ ਜਾਵਾਂਗੇ।
ਹੁਣ ਰੋਟੀ ਪਾਣੀ ਖਾ ਕੇ ਆਉਂਦੇ ਹੋ?
ਖਾ ਕੇ ਵੀ ਨਹੀਂ ਆਏ ਤੇ ਚਾਹ ਪੀ ਕੇ ਆਈ ਦੀ ਏ, ਉਹਦੇ ਨਾ ਬਣੀ ਹੋਵੇ ਰੋਟੀ ਫਿਰ ਭੁੱਖੇ ਆਈ ਦੇ ਨੇ।
ਠੀਕ ਹੈ, ਠੀਕ ਹੈ,
ਸ਼ਾਮ ਦਾ ਦਿਹਾੜੀ ਬਣ ਗਈ ਠੀਕ ਹੈ, ਨਹੀਂ ਤਾਂ ਫਿਰ ਭੁੱਖੇ ਘਰੇ ਚਲੇ ਜਾਈਏ।
ਠੀਕ ਹੈ ਬਈ। ਤੇ ਇਹ ਫਿਰ ਬਈ ਡੇ ਅੰਦਾਜ਼ਾ ਕਿੰਨੀਆਂ ਫੜ ਲੈਂਦੇ ਹੋ ਡੇਲੀ?
ਬਾਈ ਲੱਗਣ ਤੇ ਆਵੇ ਘੱਟੋ ਘੱਟ ਵੀਹ ਪੱਚੀ ਕਿੱਲੋ ਵੀ ਫੜ ਲਈਦੇ ਨੇ, ਜ਼ਿਆਦੀਆਂ ਵੀ ਫੜ ਸਕਦੇ ਆ।
ਠੀਕ ਹੈ, ਠੀਕ ਹੈ,
ਹੁਣ ਤਾਂ ਮੈਂ ਅੱਧਾ ਕਿੱਲੋ ਫੜ ਲਈ ਤਿੰਨ ਪਾ ਤੱਕ।
ਠੀਕ ਹੈ।
ਹਾਂਜੀ
ਤੇ ਬਈ ਫਿਰ ਜਦੋਂ ਗਾਂਹ ਤੁਸੀਂ ਜਿਹੜੀ ਸੇਲ ਕਰਦੇ ਹੋ ਸੇ ਇੱਥੇ?
ਹਾਂਜੀ, ਉਹ ਗਾਹਕ ਆਪਣੇ ਇੱਥੇ ਆ ਜਾਂਦੇ ਨੇ, ਪੱਕੇ ਗਾਹਕ ਨੇ ਆਪਣੇ।
ਠੀਕ ਹੈ ਬਈ, ਜਿਹੜੇ ਹੱਥਾਂ ਹੁੱਤਿਆਂ ਵਾਲੇ ਉਹ ਬਣੀਆਂ ਤਨੀਆਂ ਉਵੇਂ ਲੈ ਜਾਂਦੇ।
ਹਾਂਜੀ ਹਾਂਜੀ, ਉਵੇਂ ਲਾ ਜਾਂਦੇ, ਘਰੇ ਬਣਾ ਲੈਂਦੇ ਜਾਂ ਪਕੌੜੇ ਖਾਣ ਦੇ ਸ਼ੌਕੀਨ ਨੇ, ਉਹ ਮੰਡੀ ਲਾ ਜਾਂਦੇ ਨੇ ਜਾਂ ਘਰੇ ਖਾਣ ਵਾਲੇ ਘਰੇ ਖਾ ਲੈਂਦੇ ਨੇ।
ਠੀਕ ਹੈ, ਠੀਕ ਹੈ ਬਈ।
ਹੂੰ।
ਤੇ ਬਈ ਫਿਰ ਪੜ੍ਹੇ ਪੂੜੇ ਨਹੀਂ ਤੁਸੀਂ? ਹੈਂ, ਪੜ੍ਹਿਆ?
ਪੜ੍ਹਿਆ ਬਈ, ਪੜ੍ਹਿਆ ਮੈਂ ਬਈ ਦਸ ਪੜ੍ਹਿਆ।
ਕਿੰਨੀ ਪੜ੍ਹਾਈ ਕੀਤੀ? ਦਸ ਪੜ੍ਹਿਆ ਹੈ। ਨਾਲ ਫਿਰ ਇੱਥੇ ਆ ਜਾਂਦੇ ਬਾਅਦ ਚ?
ਹਾਂਜੀ ਹਾਂਜੀ, ਸਕੂਲੋਂ ਆਉਂਦਾ ਸੀ ਮੈਂ, ਚਾਹ ਪਾਣੀ ਰੋਟੀ ਪਾਣੀ ਖਾ ਕੇ ਸ਼ਾਮ ਕੇ ਟਾਈਮ ਇੱਥੇ ਆ ਜਾਂਦਾ ਸੀ।
ਹੂੰ ਹੂੰ ਠੀਕ ਹੈ। ਉੱਥੋਂ ਫਿਰ ਤੁਹਾਨੂੰ ਜਾਣੀ ਇੱਧਰ ਸਵਾਦ ਪੈ ਗਿਆ ਇਹਦਾ।
ਹਾਂਜੀ, ਇੱਧਰ ਦਾ ਵੀ ਸਵਾਦ ਪੈ ਗਿਆ ਸਕੂਲ ਦਾ, ਸਕੂਲ ਛੱਡਿਆ ਨਹੀਂ ਆਪਾਂ।
ਹਾਂ, ਇਹ ਫਿਰ ਘਰ ਆ ਤੁਹਾਡਾ ਬਈ ਨੇੜੇ ਹੀ ਇੱਥੋਂ?
ਹਾਂਜੀ, ਆਪਣਾ ਨਿੱਜਰਾਂ ਵੀ।
ਨਿੱਜਰਾਂ ਤਿੰਨ ਚਾਰ ਕਿਲੋਮੀਟਰ ਹੀ ਹੈ।
ਹਾਂਜੀ, ਤਿੰਨ ਚਾਰ ਕਿਲੋਮੀਟਰ ਹੋਵੇਗਾ।
ਠੀਕ ਹੈ ਬਈ। ਲਓ ਬਈ ਦੋਸਤੋ, ਬਈ ਜਿਹਨੇ ਆਪਦੀ ਰੋਟੀ ਖਾਣੀ ਹੈ, ਵੇਖ ਲਓ ਤੁਸੀਂ, ਬਿਹਾਰ ਤੋਂ ਆ ਬਾਈ ਤੇ ਆਪਦੀ ਮਿਹਨਤ ਕਰਦਾ, ਇੰਨੀ ਗਰਮੀ ਦੇ ਵਿੱਚ ਪੁਲ ਤੇ ਬੈਠਾ ਧੁੱਪੇ। ਬਾਈ ਕਹਿੰਦਾ ਬਈ ਮੇਰਾ ਅੰਦਾਜ਼ਾ ਯਾਨੀ ਹਜ਼ਾਰ ਰੁਪਈਆ ਮੈਨੂੰ ਦਿਹਾੜੀ ਪੈ ਹੀ ਜਾਂਦੀ ਹੈ। ਤੇ ਜਿਹੜੇ ਇਹ ਸੇਲ ਕਰਦੇ ਆ, ਸੇਲ ਵਾਲੇ ਵੀ ਇਹਨਾਂ ਦੇ ਪੱਕੇ ਬੰਦੇ ਆ, ਇੱਥੇ ਆ ਕੇ ਇਹਨਾਂ ਦੇ ਕੋਲੋਂ ਹੀ ਲੈ ਜਾਂਦੇ ਆ। ਵੇਖ ਲਓ ਬਈ, ਜਿਹਨੇ ਆਪਦੀ ਮਿਹਨਤ ਕਰਨੀ ਹੈ ਆਪਦਾ ਪੇਟ ਭਰਨਾ, ਕੋਈ ਨਾ ਕੋਈ ਅਗਲਾ ਢੰਗ ਤਰੀਕਾ ਲੱਭ ਹੀ ਲੈਂਦਾ। ਵਧੀਆ ਹਜ਼ਾਰ ਰੁਪਈਆ ਬਈ ਦਿਹਾੜੀ ਪਾਈ ਜਾਂਦਾ, ਕਿਸੇ ਦੀ ਕੋਈ ਗੁਲਾਮੀ ਨਹੀਂ, ਆਪਦਾ ਕੰਮ ਆ ਬਈ, ਹਨਾ?
ਹਾਂਜੀ, ਆਪਦਾ ਕੰਮ ਹੈ।
ਆਪਦਾ ਕੰਮ ਆ। ਜਿਵੇਂ ਬਈ ਹੁਣ ਕਈ ਦਿਹਾੜੀ ਜਾਂਦੇ ਆ ਵੀ ਉਹਨਾਂ ਨੂੰ ਤੁਸੀਂ ਕੀ ਕਹਿਣਾ, ਕੋਈ ਹੈ ਸਵਾਲ ਵੀ ਤੇ ਤੁਸੀਂ ਆਪਦਾ ਕੰਮ ਵਧੀਆ ਹਜ਼ਾਰ ਰੁਪਈਆ ਦਿਹਾੜੀ ਪਹਿਲਾਂ ਤਾਂ ਪੰਜ ਸੱਤ ਸੌ ਹੀ ਮਿਲਦੀ ਹੋਣੀ ਆ।
ਹਾਂਜੀ, ਦਿਹਾੜੀ ਕਰਦੇ ਨੇ, ਅਸੀਂ ਦਿਹਾੜੀ ਕਰਦੇ ਬੰਦੇ ਜਿਹੜੇ ਹੈਗੇ ਨੇ, ਚਾਰ ਸੌ ਰੁਪਇਆ ਦਿਹਾੜੀ ਮਿਲਦੀ ਉਹਨਾਂ ਨੂੰ।
ਇਹ ਠੀਕ ਹੈ।
ਅੱਠ ਵਜੇ ਜਾਂਦੇ ਨੇ, ਸੱਤ ਵਜੇ ਘਰੇ ਆਉਂਦੇ ਨੇ।
ਹਾਂ,
ਉਹਨਾਂ ਟਾਈਮ ਮੈਂ ਇੱਥੇ ਲਾਉਣਾ, ਮੈਂ ਤਿੰਨ ਵਜੇ ਜਾਂਦਾ ਘਰੇ, ਨਾਲ ਹਜ਼ਾਰ ਰੁਪਇਆ ਪਾ ਜਾਂਦਾ।
ਹੂੰ
ਇੱਥੋਂ ਹਜ਼ਾਰ ਰੁਪਇਆ ਪੈ ਜਾਂਦਾ, ਉੱਥੇ ਮੈਂ ਸਾਰੀ ਦਿਹਾੜੀ ਕਿਉਂ ਗੁਲਾਮੀ ਕਰਾਂਗਾ ਮੈਂ?
ਨਾਲੇ ਗੁਲਾਮੀ ਅਗਲਾ ਖੂਬ ਇੱਧਰ ਆ।
ਨਾਲੇ ਤੋਂ ਗਾਲਾਂ ਮਿਲਦੀਆਂ ਬਈ, ਜਿਹੜੀ ਗੱਲ ਏ, ਕੁਝ ਵੀ ਨਾ ਹੋ ਗਿਆ ਖਰਾਬ ਖਰੂਬ ਜਾਂ ਮਸਾਲਾ ਖਰਾਬ ਬਣ ਗਿਆ, ਕੁਝ ਵੀ ਗਿੱਲਾ ਹੋ ਗਿਆ, ਗਾਲਾਂ ਸੁਣਨੀਆਂ ਪੈਣੀਆਂ ਉੱਥੋਂ।
ਹੂੰ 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 ਹੂੰ
ਇਹ ਬਈ ਚੰਗਾ ਆਪਦਾ ਕੰਮ ਕਰਨੇ ਇੱਥੇ।
ਹੂੰ ਬਾਈ ਇਹਨੂੰ ਤੁਹਾਨੂੰ ਵਧੀਆ ਸੰਤੁਸ਼ਟੀ ਆ, ਉਹਦਾ ਵਧੀਆ ਪਰਿਵਾਰ ਪਾਲੀ ਜਾਂਦੇ ਹੋ।
ਹਾਂਜੀ, ਆਪਣਾ ਆਪਣਾ ਇੱਥੇ ਬਈ ਵਧੀਆ, ਆਪਾਂ ਨੂੰ ਇੱਥੇ ਬੋਲਣ ਵਾਲਾ ਕੋਈ ਨਹੀਂ ਹੈਗੇ, ਸਰਪੰਚ ਆਪਣੇ ਨਾਲ ਨੇ, ਇੱਥੇ ਆਪਣੇ ਪਿੰਡ ਦੇ ਵੀ ਵਾਧੂ ਜਣੇ ਨਾਲ ਨੇ, ਆਪਾਂ ਨੂੰ ਇੱਥੇ ਕੋਈ ਨਹੀਂ ਬੋਲ ਸਕਦਾ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਵੈਸੇ ਵੀ ਜਿਵੇਂ ਤੁਸੀਂ ਮੰਨ ਲਓ ਨਹਿਰ ਤੋਂ ਮੱਛੀਆਂ ਫੜਦੇ ਆ, ਕਿ ਰੋਕ ਟੋਕ ਤਾਂ ਕੋਈ ਨਹੀਂ ਕਿ ਕਰ ਦਿੰਦੇ ਕਈ ਵਾਰੀ?
ਨਹੀਂ, ਜੋ ਨਹਿਰ ਸੁੱਕ ਜਾਂਦੀ ਨਾ, ਉਦੋਂ ਬਈ ਠੇਕਾ ਵੱਜਣ ਲੱਗ ਪੈਂਦਾ, ਉਦੋਂ ਨਹਿਰ ਤੇ ਨਹੀਂ ਜਾਈਦਾ।
ਹਾਂ, ਠੀਕ ਹੈ। ਮੰਨ ਲਓ ਵੀ ਜਦੋਂ ਨਹਿਰ ਸੁੱਕ ਜਾਂਦੀ ਫਿਰ ਇਹ ਠੇਕੇ ਆ ਤੇ ਜਿਹੜੇ ਲੈ ਲੈਂਦੇ ਆ, ਜਿਹੜੇ ਮੱਛੀਆਂ ਵਿੱਚੋਂ ਫੜਦੇ ਆ ਵੀ ਉਹ ਠੇਕੇ ਤੇ ਲੈ ਲੈਂਦੇ ਆ।
ਹਾਂਜੀ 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 ਹਾਂਜੀ।
ਠੀਕ ਹੈ ਬਈ, ਠੀਕ ਹੈ। ਤੇ ਹੁਣ ਜਿਵੇਂ ਵਗਦੀ ਨਹਿਰ ਆ, ਵਗਦੀ ਨਹਿਰ 'ਚ ਨਹੀਂ ਕੋਈ ਵੀ ਚੱਕਰ?
ਆਪਾਂ ਨੂੰ ਵਗਦੀ ਨਹਿਰ 'ਚ ਜਦੋਂ ਅੱਧੀ ਹੋ ਗਈ ਉਦੋਂ ਵੀ ਨਹੀਂ ਕੁਝ, ਜੋ ਪੂਰੀ ਸੁੱਕ ਗਈ ਨਾ ਉਦੋਂ ਆ।
ਹੂੰ ਹਾਂ, ਉਹ ਤਾਂ ਫਿਰ ਮੈਨੂੰ ਲੱਗਦਾ ਮਹੀਨਾ ਕੀ ਸੁੱਕਦੀ ਹੋਣੀ ਹੈ,
ਨਹੀਂ, ਬਸ ਜਿੰਨਾ ਚਿਰ ਸੀਜ਼ਨ ਨਹੀਂ ਖਤਮ ਹੁੰਦਾ ਉਹਨਾਂ ਚਿਰ ਗੱਲ ਹੈ।
ਮਹੀਨਾ ਡੇਢ ਮਹੀਨੇ ਸੁੱਕਦੀ ਹੈ ਜਦੋਂ ਕਣਕ ਵੱਢਦੇ ਆ।
ਹਾਂ, ਹਾਂਜੀ।
ਜੇਠ ਹਾੜ 'ਚ ਫੇਰ ਆ ਜਾਂਦੀ, ਠੰਡ 'ਚ ਤਾਂ ਚੱਲੀ ਜਾਂਦੀ ਹੈ, ਹੋ ਜਾਂਦੀ ਵਿੱਚ
ਫਿਰ ਨਹੀਂ, ਠੰਡ 'ਚ ਬੰਦ ਹੋ ਜਾਂਦੀ ਹੈ। ਝੋਨਾ ਵਢੀਚੇਗਾ, ਉਹਦੇ ਬਾਅਦ ਬੰਦ ਹੋ ਜਾਏਗੀ।
ਮਹੀਨਾ ਕੁ।
ਹਾਂ, ਫਿਰ ਉਹਦਾ ਕਣਕ ਚੱਲੇਗਾ, ਉਦੋਂ ਫਿਰ ਚਾਲੂ ਹੋ ਪੈਣੀ।
ਹਾਂ, ਠੀਕ ਹੈ ਬਈ। ਆਪ ਵੀ ਫਿਰ ਮੱਛੀ ਮੱਛੀ ਖਾ ਲੈਂਦੇ ਬਈ?
ਹਾਂਜੀ, ਆਪ ਵੀ ਖਾ ਲਈਦੀ ਹੈ।
ਆ ਬਈ ਜਿਹੜਾ ਵਿੱਚ ਲਾਈ ਜਾਂਦੇ ਆਟਾ ਤੇ ਹੋਰ ਕੀ ਹੈ?
ਹਲਦੀ ਆ ਬਈ।
ਹਲਦੀ।
ਹਾਂਜੀ
ਹਲਦੀ ਨੂੰ ਫਿਰ ਮੱਛੀ ਪਚਾ ਕੇ ਖਾਂਦੀ ਹੈ।
ਹਾਂਜੀ, ਹਲਦੀ ਹੈਗੀ ਤਾਂ ਕਿ ਵੀ ਸਮੈਲ ਜਾਂਦੀ ਆ।
ਠੀਕ ਹੈ ਬਈ।
ਸਮੈਲ ਜਾਂਦੀ, ਜਿਹੜਾ ਸਾ- ਦੂਜਾ ਆਟਾ ਹੁੰਦਾ ਆਪਣਾ ਰੋਟੀਆਂ 'ਚ ਘਰੇ ਬੰਦ, ਉਹ ਵੀ ਆਟਾ ਲੱਗਦਾ, ਉਹਦੇ ਨਾਲ ਸਮੈਲ ਨਹੀਂ ਜਾਂਦੀ, ਹਲਦੀ ਨਾਲ ਸਮੈਲ ਜਾਂਦੀ ਹੈ।
ਹਾਂ, ਠੀਕ ਹੈ। ਸਮੈਲ ਹਲਦੀ ਨਾਲ ਜਾਂਦੀ ਹੈ ਤੇ ਇਹਨੂੰ ਬਈ ਜ਼ਿਆਦਾ ਆਉਂਦੀ ਮੱਛੀ ਹਲਦੀ ਨੂੰ?
ਜ਼ਿਆਦਾ ਵੀ ਆਉਂਦੀ, ਘੱਟ ਵੀ ਆਉਂਦੀ। ਹੁਣ ਲੱਗਾ ਤੁਹਾਡੇ ਸਾਹਮਣੇ ਲੱਗਾ ਵਾਂ, ਤੇ ਹਾਲੇ ਤੱਕ ਇੱਕ ਵੀ ਨਹੀਂ ਲੱਗੀ।
ਹਾਂ, ਠੀਕ ਹੈ।
ਹੁਣ ਕਿਸਮਤ ਦਾ ਲੱਗ ਗਈ ਤਾਂ ਠੀਕ ਆ,
ਅੱਛਾ ਬਈ, ਮੰਨ ਲਓ ਪਾਣੀ 'ਚ ਇਹਦੀ ਹਲਦੀ ਦੀ ਸਮੈਲ ਜਾਊਗੀ ਤੇ ਮੱਛੀ ਛੇਤੀ ਆਊਗੀ।
ਛੇਤੀ ਆਊਗੀ।
ਠੀਕ ਹੈ, ਠੀਕ ਹੈ,
ਪਾਣੀ ਤੋਂ ਘੁਲਦੇ ਸਾਰੇ ਸਮੈਲ ਬਦਲ ਜਾਂਦੀ ਉਹਦੀ।
ਠੀਕ ਹੈ ਬਈ, ਠੀਕ ਹੈ। ਆਪ ਵੀ ਫਿਰ ਖਾ ਲੈਣੇ ਬਈ ਮੱਛੀ ਘਰੇ ਬਣਾ ਕੇ?
ਹਾਂਜੀ, ਆਪ ਵੀ ਖਾ ਲਈ ਜੀ। ਹਾਂਜੀ, ਹਾਲੇ ਤੱਕ।
ਠੀਕ ਹੈ ਬਈ, ਧੰਨਵਾਦ ਸਾਨੂੰ ਟਾਈਮ ਦਿੱਤਾ ਤੂੰ।
ਹਾਂਜੀ, thank you ਬਾਈ।
ਬਾਕੀ ਬਈ ਤੇਰੀ ਮਿਹਨਤ ਨੂੰ ਵੀ ਸਲਾਮ ਹੈ।
ਚਲੋ।
ਹੁਣ ਅਕਸਰ ਇੰਨੀ ਧੁੱਪ 'ਚ ਬੈਠੇ ਆ, ਹੁਣ ਪਤਾ ਨਹੀਂ ਲੱਗ ਜੇ ਤਾਂ ਹੁਣ ਹੀ ਲੱਗ ਜੇ, ਨਾ ਲੱਗੇ ਤਾਂ ਘੰਟਾ ਨਾ ਲੱਗੇ, ਹਨਾ?
ਹਾਂਜੀ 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 ਹਾਂਜੀ, ਠੀਕ ਹੈ, thank you.
ਠੀਕ ਹੈ ਬਈ, ਧੰਨਵਾਦ। ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ ਜੀ।